ਹਾਂ ਬਾਬਾ ਜੀ, ਉਹ ਰੇਸ਼ਮ ਸਿੰਘ ਆ ਗਿਆ, ਤੁਹਾਡੇ ਨਾਲ ਗੱਲ ਕਰਾਓ ਤੇ ਉਹ ਕਰ ਲਓ ਗੱਲ, ਮੈਂ ਕਰਾ ਦਿੰਦਾ ਰੇਸ਼ਮ ਨਾਲ ਗੱਲ ਤੁਹਾਡੀ।
ਹਾਂਜੀ ਨੰਬਰਦਾਰ ਜੀ, ਕਰਾਇਓ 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 ਗੱਲ ਜੀ।
ਆ ਲਓ ਜੀ, ਕਰ ਲਓ ਖੜਾ।
ਹੈਲੋ।
ਉਹ ਰੇਸ਼ਮ ਸਿੰਘ ਬੋਲਦਾ ਜਰਨੈਲ ਸਿੰਘ ਦਾ।
ਹਾਂ ਜੀ।
ਉਹ ਯਾਰ ਇੱਕ ਤੇਰੀ ਦਰਖਾਸਤ ਤੂੰ ਦੇ ਕੇ ਗਿਆ ਸੀਗਾ ਨੰਬਰਦਾਰ ਦੇ ਨਾਲ ਆ ਕੇ 17/10/2025 ਨੂੰ, ਤੇ ਉਹ ਤੇਰੇ ਜਿਹੜੇ ਪਰਮਜੀਤ ਕੌਰ ਹੈ ਮਾਨਾ ਸਿੰਘ ਹਰੀਨੌ ਤੋਂ, ਇਹ ਗੱਦੀ ਲਾਉਂਦੀ ਸੀ ਬੀਬੀ ਜਿਹੜੀ, ਇਹ ਕਾਫੀ ਫੋਟੋਆਂ ਰੱਖ ਕੇ ਲੋਕਾਂ ਨੂੰ ਲੁੱਟਦੀ ਠੱਗਦੀ ਸੀ, ਲੈ ਕੇ ਦੇ ਕੇ ਆਈ ਤੂੰ।
ਹਾਂ ਹਾਂ ਹਾਂ
ਤੇ ਉਹ 50,000 ਰੁਪਈਆ ਜਿਹੜਾ ਸੀਗਾ 25 ਤੂੰ ਕਹਿੰਦਾ ਸੀ ਦੇਤਾ, ਤੇ 25 ਜਿਹੜਾ ਤੇਰਾ ਬਾਕੀ ਸੀਗਾ ਤੇ ਉਹ ਅਸੀਂ 8 ਤਰੀਕ ਤੋਂ ਸਤੰਬਰ ਤੋਂ ਬਾਅਦ ਤੈਨੂੰ ਦਵਾਤਾ ਸੀ 25,000, 10,000 ਰੁਪਈਆ ਤੈਨੂੰ ਇੱਕ ਦਵਾਇਆ, 15 ਤੈਨੂੰ ਇੱਕ ਦਵਾਇਆ, ਵੀ ਉਹ 25,000 ਰੁਪਈਆ ਆ ਗਿਆ ਜੀ ਤੇਰੇ ਕੋਲੇ?
ਹਾਂ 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 ਹਾਂ, ਆ ਗਿਆ ਜੀ।
ਤੇਰੇ ਤੋਂ ਲਿਆ ਸੀ ਕੁਛ ਅਸੀਂ ਵਿੱਚੋਂ?
ਨਹੀਂ ਨਹੀਂ ਕੁਛ ਨਹੀਂ।
ਆਹ ਨੰਬਰਦਾਰ ਨਾਲ ਗੱਲ ਕਰਾਈ ਮਾੜੀ ਜੀ ਵੀਰ।
ਹਾਂਜੀ
ਨੰਬਰਦਾਰ ਜੀ, ਮੈਂ ਨਾ ਉਹ ਕਾਗਜ਼ ਮਸਾਂ ਲੱਭਿਆ। ਇੱਕ ਨਾ ਬੰਦੇ ਯਾਰ ਕੋਈ ਹੈਗੇ ਆ, ਉਹ ਬੀਬੀ ਉਹਦੇ ਨਾਲ ਗੱਲ ਕਰਕੇ ਨਾ, ਤੇ ਪ੍ਰੇਮ ਸਫਰੀ ਹੈ ਵੀਰ, ਤੇ ਉਹਦੇ ਨਾਲ ਗੱਲ ਕਰਕੇ ਉਹਨੂੰ ਕਹਿ ਰਹੀ ਹੈ ਮੇਰੇ ਤੋਂ ਬਾਬਾ 25,000 ਰੁਪਈਆ ਮਨਪ੍ਰੀਤ ਸਿੰਘ ਲੈ ਗਿਆ।
ਹਾਂਜੀ, ਹਾਂ ਹਾਂ, ਅੱਛਾ,
ਮੈਂ ਫਿਰ ਅੱਜ ਨਾ ਮੀਡੀਆ ਦੇ ਰੂਬਰੂ ਹੋਣਾ ਹੈ ਵੀ 25,000 ਰੁਪਈਆ ਉਹ ਰੇਸ਼ਮ ਸਿੰਘ ਪੁੱਤਰ ਜਰਨੈਲ ਸਿੰਘ ਦਾ ਅਸੀਂ ਦਵਾਇਆ ਸੀ, ਵੀ ਜਿਹੜਾ ਇਹ ਪਰਮਜੀਤ ਕੋਲੇ ਗੱਦੀ ਤੇ ਜਾਂਦਾ ਸੀ, ਤੇ ਉਹ ਪਰਮਜੀਤ ਨੇ ਕਹਿਤਾ ਸੀ ਇਹਨੂੰ ਵੀ ਮੇਰੀ ਤੇਰੀ ਘਰ ਵਾਲੀ ਜਿਹੜੀ ਪੰਜਵੇਂ ਦਿਨ ਮੰਜੇ ਤੋਂ ਉੱਠ ਕੇ ਤੁਰ ਪਊ, ਪਰ ਤੀਜੇ ਦਿਨ ਮੌਤ ਹੋ ਗਈ ਹੈ ਨਾ।
ਹਾਂ ਹਾਂ, ਠੀਕ ਹੈ, ਮੌਤ ਹੋ ਗਈ। ਹਾਂਜੀ ਹਾਂਜੀ
ਇਹ ਅੱਛਾ ਨੰਬਰਦਾਰ ਜੀ, ਜਿਹੜੇ ਪੈਸੇ ਮੈਂ ਤੁਹਾਨੂੰ ਦਵਾਏ ਆ, ਤੁਹਾਨੂੰ ਤੁਹਾਡੇ ਸਾਹਮਣੇ ਫੜਾ ਕੇ ਗਿਆ ਨਾ ਮੈਂ,
ਹਾਂਜੀ, ਹਾਂ ਹਾਂ, ਸਾਡੇ ਸਾਹਮਣੇ ਦਿੱਤਾ ਜੀ 15 1 10 1, ਉਹ 25,000 ਸੀ, 15 1 ਸੀ ਤੇ 15 1 ਦਿੱਤਾ, 10 1 ਦਿੱਤਾ।
ਕਿੰਨੇ ਪੈਸੇ ਸੀਗੇ? ਹਾਂ ਅੱਛਾ, ਉਹਦੇ ਚੋਂ ਮੈਂ ਕੁਛ ਲਿਆ ਵਿੱਚੋਂ, ਕੋਈ ਤੇਲ ਪਾਣੀ ਨੂੰ ਵੀ ਲਏ ਪੈਸੇ ਤੁਹਾਡੇ ਤੋਂ?
ਨਾ ਨਾ ਜੀ, ਨਾ ਨਾ ਨਾ, ਸਾਥੋਂ ਤਾਂ ਚਾਹ ਵੀ ਨਹੀਂ ਪੀਤੀ।
ਹਾਂ ਨਹੀਂ, ਧੰਨਵਾਦ ਤੁਹਾਡਾ ਜੀ। ਤੇ ਬੇਨਤੀ ਇਹ ਆ ਵੀ ਮੈਂ ਕਰਾਉਣੀ ਆ ਕਾਰਵਾਈ ਹੁਣ ਤੇ।
ਕੋਈ ਨਹੀਂ, ਕੁਛ ਕਰੋ ਜੀ, ਬਸ ਜਿਹੜੀ ਗੱਲ ਸੱਚੀ ਤੁਹਾਨੂੰ ਦੱਸਤੀ।
ਹਾਂ ਨਹੀਂ ਨਹੀਂ, ਧੰਨਵਾਦ ਤੁਹਾਡਾ ਜੀ, ਬਹੁਤ ਮਿਹਰਬਾਨੀ।
ਜਿਹੜਾ ਤੁਹਾਨੂੰ ਲਿਆ, ਅਸੀਂ ਨਹੀਂ ਮੁੱਕਰਦੇ, ਅਸੀਂ ਜਿਹੜਾ ਸਾਨੂੰ ਆਇਆ ਠੀਕ ਹੈ, ਸਹੀ ਆਇਆ, ਸਾਥੋਂ ਕੁਛ ਨਹੀਂ ਲਿਆ ਤੁਸੀਂ।
ਹਾਂ ਨਹੀਂ ਨਹੀਂ, ਸ਼ੁਕਰੀਆ ਜੀ, ਸ਼ੁਕਰੀਆ ਬਹੁਤ। ਮੈਂ ਤਾਂ ਚਲੋ ਇਹ ਸੋਚਦਾ ਸੀ ਵੀ ਬੀਬੀ ਨਾ ਬਾਬਾ ਵਡਭਾਗ ਸਿੰਘ ਜੀ ਦੀ ਜਾਂ ਇਹ ਅੰਮ੍ਰਿਤ ਛਕਿਆ ਮੈਨੂੰ ਲੱਗਦਾ ਸ਼ਾਇਦ, ਵੀ ਸੇਵਾ ਕਰਦੀ ਹੈ, ਵੀ ਚੱਲ ਜਿਹੜੀ ਗਲਤੀ ਮੰਨ ਲਈ ਇਹਨੇ, ਗਲਤੀ ਵੀ ਮੰਨੀ ਸੀ।
ਨਹੀਂ ਨਹੀਂ,
ਮੈਂ ਇਹਦੀ ਨਾ ਲਿਖਤ ਕਰਕੇ ਗਿਆ ਸੀ ਇੱਕ, ਵੀ ਬੀਬੀ ਗਾਂਹ ਤੋਂ ਤੂੰ ਗੁਰੂ ਸਾਹਿਬ ਦੇ ਪ੍ਰਕਾਸ਼ ਕਰਾ ਕੇ ਭੋਗ ਪਵਾ ਕੇ ਉਸ ਤੋਂ ਬਾਅਦ ਆ ਜਿਹੜਾ ਕੰਮ ਤੂੰ ਕਰਦੀ ਹੈ ਨਾ, ਲੋਕਾਂ ਦੇ ਭੂਤ ਪ੍ਰੇਤ ਕੱਢਦੀ ਹੈ, ਤੇ ਇਹ ਸਿਸਟਮ ਨਹੀਂ ਕਰਨਾ, ਤੇ ਅੱਜ ਤੋਂ ਬਾਅਦ ਨਹੀਂ ਕਰੇਂਗੀ।
ਠੀਕ ਹੈ, ਇਹ ਨਾ ਕਰੀ। ਠੀਕ ਹੈ,
ਜੇ ਮਹਾਰਾਜ ਪ੍ਰਕਾਸ਼ ਕਰਾਉਣੇ, ਇੱਕ ਦਿਨ ਪਹਿਲਾਂ ਭੋਗ ਪਊਗਾ, ਉਸ ਤੋਂ ਬਾਅਦ ਅਗਲੇ ਦਿਨ ਤੂੰ ਇਕੱਲੀ ਸੇਵਾ ਕਰ ਸਕਦੀ ਹੈ, ਨਾ ਕਿ ਉੱਥੇ ਸੰਗਤ ਬੁਲਾ ਕੇ ਲੋਕਾਂ ਨੂੰ ਲੁੱਟੇ।
ਠੀਕ ਹੈ,
ਇਹ ਲਿਖਤ ਪੜ੍ਹਤ ਵੀ ਮੇਰੇ ਕੋਲੇ ਪਈ ਹੈ।
ਠੀਕ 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 ਹੈ ਜੀ,
ਤੇ ਇਸ ਬੀਬੀ ਨੇ ਉਹ ਪ੍ਰੇਮ ਸਫਰੀ ਨਾਲ ਵੀਰ ਨਾਲ ਗੱਲ ਕੀਤੀ ਹੈ।
ਠੀਕ ਹੈ।
ਗੱਲ ਕਰਕੇ ਜੀ ਉਹਨੂੰ ਕਹਿੰਦੀ ਵੀ ਬਾਬਾ ਮਨਪ੍ਰੀਤ ਸਿੰਘ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਦੇ ਵਿੱਚ ਮੇਰੇ ਤੋਂ 25,000 ਰੁਪਈਆ ਲੈ ਗਿਆ।
ਹਾਂ,
ਉਹ 25,000 ਬਾਰੇ ਮੈਂ ਤੁਹਾਡੇ ਤੋਂ ਪੁੱਛਣਾ ਸੀ, ਮੈਂ ਤੁਹਾਨੂੰ ਫੋਨ ਤੁਹਾਡਾ ਨੰਬਰ ਮਸਾਂ ਲੱਭਿਆ, ਮੈਂ ਕਾਗਜ਼ ਉਹ।
ਨਹੀਂ ਨਹੀਂ, ਅਸੀਂ ਕੀ ਗੱਲ ਨਹੀਂ ਨਹੀਂ, ਸਾਨੂੰ ਆ ਗਿਆ ਸੀ, ਚੱਲ ਸਾਥੋਂ ਕੁਛ ਨਹੀਂ, ਸਾਥੋਂ ਤਾਂ ਪੰਜ ਪੈਸੇ ਵੀ ਨਹੀਂ ਰੱਖੇ ਤੁਸੀਂ ਨਾ।
ਨਹੀਂ ਨਹੀਂ, ਧੰਨਵਾਦ ਜੀ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਠੀਕ, ਵਾਹਿਗੁਰੂ ਜੀ ਕਾ ਖਾਲਸਾ।